ਅੱਜ ਕੱਲ੍ਹ ਦੇ ਜਿਹੜੇ ਸਕੈਮ ਹੋ ਰਹੇ ਨੇ, ਉਹਨਾਂ ਨੂੰ ਲੈ ਕੇ ਉਹਨਾਂ ਦੀ ਕੀ ਪ੍ਰਤੀਕਿਰਿਆ ਤੇ ਕਿਹੜੇ ਨਵੇਂ ਸਕੈਮ ਜਿਹੜੇ ਲੋਕਾਂ ਨੂੰ ਤੰਗ ਪਰੇਸ਼ਾਨ।
ਵੀਡੀਓ ਧਿਆਨ ਚਾਹੀਦਾ, ਕਿਉਂਕਿ ਪੰਜਾਬ ਪੁਲਿਸ ਲਗਾਤਾਰ ਇਸ ਚੀਜ਼ ਤੇ ਲੋਕਾਂ ਨੂੰ ਅਵੇਅਰਨੈਸ ਕਰ ਰਹੀ ਹੈ ਕਿ ਠੱਗਾਂ ਤੋਂ ਕਿਵੇਂ ਬਚਿਆ ਜਾਵੇ ਨਾ, ਕਿਉਂਕਿ ਸਾਈਬਰ ਸੈੱਲ ਵੀ ਬਣਾਇਆ ਗਿਆ।
ਜੀ।
ਇਹੋ ਜਿਹੀ ਐਪਲੀਕੇਸ਼ਨ ਨਾ ਯੂਜ਼ ਕਰੋ, ਠੀਕ ਹੈ, ਜਿਹਦੇ ਤੁਹਾਡਾ ਸਾਰਾ ਖਾਤਾ ਜਾਂਦਾ ਹੋਵੇ, ਤੁਹਾਡੀ ਚੀਜ਼ ਜਾਂਦੀ ਹੋਵੇ, ਮੋਬਾਈਲ ਨੰਬਰ ਜਾਂਦਾ ਹੋਵੇ ਨਾ।
ਬਿਲਕੁਲ ਜੀ।
ਜੇ ਯੂਜ਼ ਕਰਨੀ ਹੈ ਤੇ ਉਹਦੇ ਉੱਤੇ ਨੰਬਰ ਜਾਂ ਈਮੇਲ ਆਈਡੀ ਉਹ ਪਾਓ ਜਿਹੜੀ ਤੁਹਾਡੀ ਕਿਸੇ ਨਾਲ। ਤੁਹਾਡੇ ਫੋਨ ਤੇ ਤੁਹਾਨੂੰ ਚਲਾਨ ਭੇਜ ਦੇਣਗੇ ਵੀ ਤੁਹਾਡੀ ਗੱਡੀ ਦਾ ਇੰਨਾ ਚਲਾਨ ਇੱਥੇ ਆਏ ਹੋ ਗਿਆ ਪੂਰਾ। ਉਹ ਵੀ ਜਿਵੇਂ ਕਿ ਲਾਲਚ ਕਹਿ ਸਕਦੇ ਆ ਜਾਂ ਭੋਲਾਪਣ ਕਹਿ ਸਕਦੇ, ਜ਼ਿਆਦਾ ਤਾਂ ਲਾਲਚ ਹੀ ਕਹਾਂਗੇ ਹਨਾ।
ਜ਼ਿਆਦਾ ਲਾਲਚੀ ਹੈ ਬਈ, ਹਾਂਜੀ।
ਭੋਲਾਪਣ ਹੁੰਦਾ ਵੀ ਜਿਵੇਂ ਆਹ ਆ ਗਿਆ ਚਲਾਨ ਵਾਲਾ ਆ ਗਿਆ ਹਨਾ, ਇਹ ਚੀਜ਼ ਆ ਗਿਆ ਵੀ ਹੁਣ ਇਹ ਤੇ ਜਦੋਂ ਤੁਸੀਂ ਕਲਿੱਕ ਕਰੋਗੇ ਤੇ ਤੁਹਾਡਾ ਨੁਕਸਾਨ ਹੋ ਗਿਆ।
ਚਲਾਣ ਵਾਲਾ ਆ ਗਿਆ, ਹਾਂ।
ਇਹ ਜਿੰਨੇ ਵੀ ਹੈਗੇ ਨਾ ਨੈਟਵਰਕ ਚੱਲਦੇ ਆ, ਇਹ ਨਵੇਂ ਤਰੀਕੇ ਨਾਲ ਬਦਲਦੇ ਹੀ ਰਹਿੰਦੇ ਆ। ਕਿਤੇ ਕਿਤੇ ਹੁਣ ਆਧਾਰ ਕਾਰਡ ਜਦੋਂ ਅਪਡੇਟ ਹੋਣ ਲੱਗੇ ਸੀ, ਉਦੋਂ ਉਹ ਸਕੈਨ ਕਰਨ ਲੱਗ ਗਏ, ਫਿਰ ਪੈਨ ਕਾਰਡ ਨਵੇਂ ਬਣਨ ਲੱਗੇ ਸੀਗੇ, ਉਹ ਉਹਦੇ ਕਰ ਲਿਆ ਹਨਾ, ਵੀ ਕਈ ਭੋਲੇ ਭਾਲੇ ਲੋਕੀ ਸ਼ਿਕਾਰ ਹੋਏ।
ਜੀ ਬਾਈ। ਉਹ ਕਰਨ ਲੱਗ ਗਏ, ਹਾਂਜੀ। ਸੋ ਲਗਾਤਾਰ ਅੱਜ ਕੱਲ੍ਹ ਆਪਾਂ ਆਮ ਦੇਖਦੇ ਹੈਗੇ ਹਾਂ ਜੀ ਕਿ ਬਹੁਤ ਸਾਰੀਆਂ ਜਿਹੜੇ ਠੱਗੀ ਠੋਰੀ ਵਾਲਾ ਮਹਿਕਮਾ ਹੈ, ਉਹ ਤੇਜ਼ੀ ਨਾਲ ਵੱਧਦਾ ਜਾ ਰਿਹਾ ਹੈਗਾ ਤੇ ਲੋਕਾਂ ਨੂੰ ਠੱਗਣ ਦੇ ਜਿਹੜੇ ਨਵੇਂ ਤਰੀਕੇ ਹੈਗੇ ਆ, ਉਹ ਅਪਣਾਏ ਜਾ ਰਹੇ ਹੈਗੇ ਆ। ਸੋ ਲਗਾਤਾਰ ਲੋਕਾਂ ਨੂੰ ਝਾਂਸੇ 'ਚ ਫਸਾਇਆ ਜਾ ਰਿਹਾ ਹੈਗਾ, ਉਲਝਾਇਆ ਜਾ ਰਿਹਾ ਹੈ, ਉਹਨਾਂ ਦੇ ਗੱਲਾਂ ਦੇ ਵਿੱਚ ਆਪਦੇ ਉਲਝਾ ਕੇ ਲੋਕਾਂ ਤੋਂ ਪੈਸੇ ਠੱਗੇ ਜਾਂਦੇ ਆ ਤੇ ਹੋਰ ਬਹੁਤ ਤਰ੍ਹਾਂ ਦੇ ਜਿਹੜੇ ਸਕੈਮ ਹੈਗੇ ਆ, ਲੋਕਾਂ ਨੂੰ ਆਪਣੇ ਵੱਲ ਖਿੱਚ ਕੇ ਲੋਕਾਂ ਦੀ ਨੁਕਸਾਨ ਕੀਤਾ ਜਾ ਰਿਹਾ। ਤਾਂ ਸਾਡੇ ਨਾਲ ਜਗਤਾਰ ਸਿੰਘ ਜੀ ਨੇ, ਸੀਨੀਅਰ ਪੱਤਰਕਾਰ ਨੇ। ਸੋ ਆਪਾਂ ਉਹਨਾਂ ਤੋਂ ਪੁੱਛਦੇ ਹਾਂ ਕਿ ਅੱਜ ਕੱਲ੍ਹ ਦੇ ਜਿਹੜੇ ਸਕੈਮ ਹੋ ਰਹੇ ਨੇ, ਉਹਨਾਂ ਨੂੰ ਲੈ ਕੇ ਉਹਨਾਂ ਦੀ ਕੀ ਪ੍ਰਤੀਕਿਰਿਆ ਤੇ ਕਿਹੜੇ ਨਵੇਂ ਸਕੈਮ ਜਿਹੜੇ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੇ। ਹਾਂਜੀ ਬਾਈ ਜੀ।
ਹੋਰ Khabarnama ਤੁਹਾਡਾ ਸਵਾਗਤ ਹੈ ਤੁਹਾਡਾ ਜੀ।
ਜੀ ਬਾਈ, ਬਹੁਤ ਵਧੀਆ ਨੇ
ਹਾਂ ਰਿਸ਼ੀ ਜੀ, ਆਪਾਂ ਪਿਛਲੇ ਸਮੇਂ ਵੀ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਆਪਾਂ ਦੱਸਿਆ ਸੀ ਕਿ ਕਿਵੇਂ ਠੱਗ ਤੁਹਾਨੂੰ ਫੋਨ ਕਰਦੇ ਨੇ ਤੇ ਤੁਹਾਨੂੰ ਮੈਸੇਜ ਆਉਂਦਾ ਵੀ ਤੁਹਾਨੂੰ ਇੰਨੇ ਤੁਹਾਡੇ ਕਹਿ ਰਿਸ਼ਤੇਦਾਰ ਦੇ ਕਹਿਣ ਤੇ ਆਪਾਂ ਪੈਸੇ ਪਾਤੇ ਆ ਤੇ ਬਾਕੀ ਪੈਸੇ ਤੁਹਾਨੂੰ ਮੈਂ ਸਕੈਨ ਭੇਜ ਰਿਹਾ, ਤੁਸੀਂ ਉਹ ਕੋਲ ਹਨਾ। ਪਿਛਲੇ ਸਮੇਂ ਉਹ ਵੀਡੀਓ ਪਾਈ ਸੀ।
ਜੀ।
ਆਪਾਂ ਲਗਾਤਾਰ ਆਪਣੇ ਚੈਨਲ ਤੇ ਅਵੇਅਰਨੈਸ ਲੋਕਾਂ ਨੂੰ ਕਰਦੇ ਰਹਿੰਦੇ ਹਾਂ।
ਬਿਲਕੁਲ।
ਹੁਣ ਇੱਕ ਮੈਂ ਸੁਬਾਹ ਹੀ ਮੇਰੇ ਵੀਡੀਓ ਧਿਆਨ ਚਾਹੀ, ਕਿਉਂਕਿ ਪੰਜਾਬ ਪੁਲਿਸ ਲਗਾਤਾਰ ਇਸ ਚੀਜ਼ ਤੇ ਲੋਕਾਂ ਨੂੰ ਅਵੇਅਰਨੈਸ ਕਰ ਰਹੀ ਹੈ ਕਿ ਠੱਗਾਂ ਤੋਂ ਕਿਵੇਂ ਬਚਿਆ ਜਾਵੇ ਨਾ, ਕਿਉਂਕਿ ਸਾਈਬਰ ਸੈੱਲ ਵੀ ਇੱਕ ਬਣਾਇਆ ਗਿਆ।
ਜੀ।
ਇੱਕ ਸਾਈਬਰ ਸੈੱਲ ਵੱਲੋਂ ਇੱਕ ਵੀਡੀਓ ਪਾਈ ਗਈ ਸੀ ਜਿਹਦੇ ਵਿੱਚ ਕਿ ਨਾ ਹੁਣ ਨਵਾਂ ਹੀ ਤਰੀਕਾ ਲੱਭ ਲਿਆ। ਉਹ ਤੁਹਾਡੇ ਫੋਨ ਤੇ ਨਾ ਜਿਵੇਂ ਅੱਜ ਕੱਲ੍ਹ ਈ ਚਲਾਨ ਚੱਲ ਪਿਆ ਹਨਾ, ਉਹ ਤੁਹਾਡੇ ਕੋਲ ਚਲਾਨ ਭੇਜਣ ਲੱਗ ਗਏ।
ਜੀ ਬਾਈ। ਅੱਛਾ।
ਤੁਹਾਡੇ ਫੋਨ ਤੇ ਤੁਹਾਨੂੰ ਚਲਾਨ ਭੇਜ ਦੇਣਗੇ ਵੀ ਤੁਹਾਡੀ ਗੱਡੀ ਦਾ ਇੰਨਾ ਚਲਾਨ ਇੱਥੇ ਆਏ ਹੋ ਗਿਆ ਪੂਰਾ। ਉਹ ਵੀ ਜਿਵੇਂ ਈ ਆਉਂਦਾ, ਉਹਦੇ ਉੱਪਰ ਇੱਕ ਆਪਾਂ ਸਾਈਡ ਦੇ ਨਾਲ ਆਪਾਂ ਚਲਾ ਵੀ ਦੇਵਾਂਗੇ, ਕੋਈ ਵੀਡੀਓ ਮੈਂ ਚਲਾਵਾਂਗੇ ਆਪਾਂ ਨਾਲ ਤਾਂ ਕਿ ਪਤਾ ਲੱਗੇ ਸੁੱਖ ਰਹਿੰਦਾ।
ਸਰਕਾਰੀ ਚਲਾਨ ਆਉਂਦਾ। ਜੀ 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 ਬਾਈ।
ਉਹਦੇ ਤੇ ਇੱਕ ਪੀਡੀਐਫ ਫਾਈਲ ਵੀ ਆਉਂਦੀ ਹੈ ਹਨਾ, ਜੇ ਤੁਸੀਂ ਉਹ ਖੋਲੋਗੇ ਤਾਂ ਉਹ ਤੁਹਾਡਾ ਨੁਕਸਾਨ ਆ।
ਓਕੇ। ਓਕੇ।
ਵੀ ਕਹਿ ਦਈਏ ਵੀ ਹੁਣ ਤਾਂ ਕਹਿ ਦਈਏ ਵੀ ਉਹ ਆਂਦੇ ਤੁਸੀਂ ਕਿਉਂਕਿ ਸਾਈਬਰ ਸੈੱਲ ਵੀ ਲਗਾਤਾਰ ਕਹਿ ਰਿਹਾ ਵੀ ਤੁਸੀਂ, ਕਿਉਂਕਿ ਅੱਜ ਕੱਲ੍ਹ ਰਿੰਗਟੋਨ ਵੀ ਆਪਣੀ ਉਹੀ ਲੱਗੀ ਹੋਈ ਆ, ਹਨਾ, ਉਹ ਵਧੀਆ ਚੀਜ਼ ਆ ਸਗੋਂ ਲੋਕਾਂ ਨੂੰ ਜਾਣਕਾਰੀ ਦੇਣੀ, ਕਿਉਂਕਿ ਲੋਕ ਆਪਾਂ ਪਿਛਲੀ ਵਾਰੀ ਗੱਲ ਕੀਤੀ ਸੀਗੀ, ਲਾਲਚ ਕਹਿ ਸਕਦੇ ਆ ਜਾਂ ਭੋਲਾਪਣ ਕਹਿ ਸਕਦੇ, ਜ਼ਿਆਦਾ ਤਾਂ ਲਾਲਚ ਹੀ ਕਹਾਂਗੇ, ਹਨਾ।
ਜੀ ਬਾਈ। ਹਾਂਜੀ। ਜੀ। ਜ਼ਿਆਦਾ ਲਾਲਚੀ ਹੈ ਬਾਈ, ਹਾਂਜੀ।
ਭੋਲਾਪਣ ਹੁੰਦਾ ਵੀ ਜਿਵੇਂ ਆਹ ਆ ਗਿਆ ਚਲਾਣ ਵਾਲਾ ਆ ਗਿਆ, ਹਨਾ, ਇਹ ਚੀਜ਼ ਆ ਗਿਆ ਵੀ ਹੁਣ ਇਹ ਤੇ ਜਦੋਂ ਤੁਸੀਂ ਕਲਿੱਕ ਕਰੋਗੇ ਤੇ ਤੁਹਾਡਾ ਨੁਕਸਾਨ ਹੀ ਹੈ।
ਚਲਾਣ ਵਾਲਾ ਆ ਗਿਆ, ਹਾਂ। ਓਕੇ।
ਹੁਣ ਕੀ ਹੈ ਵੀ ਨਵੇਂ ਤੋਂ ਨਵਾਂ ਇਹਦਾ ਤਰੀਕਾ ਆਈ ਜਾਂਦਾ ਆਏ ਦਿਨ। ਸਭ ਤੋਂ ਵਧੀਆ ਕਿ ਇਹਦੇ ਤੇ ਇਹੀ ਹੈ ਵੀ ਤੁਸੀਂ ਕੋਈ ਵੀ ਚੀਜ਼ ਆ ਨਾ, ਮੰਨ ਲਓ ਹੁਣ ਮੰਨ ਲਾ ਹੁਣ ਜਿਵੇਂ ਚਲਾਨ ਵਾਲਾ ਹੀ ਆ ਗਿਆ, ਹਨਾ, ਚਲਾਨ ਆ ਗਿਆ, ਆਪੋ ਨਾਲ ਵੈਬਸਾਈਟ ਵੀ ਮੈਂਸ਼ਨ ਕਰਾਂ ਜਿੱਥੇ ਅਸੀਂ ਆਪਾਂ ਆਪਦਾ ਚਲਾਨ ਚੈੱਕ ਕਰ ਸਕਦੇ ਹਾਂ।
ਜੀ ਬਾਈ। ਹਾਂਜੀ।
ਤੁਸੀਂ ਉੱਥੇ ਜਾ ਕੇ ਆਪਦੀ ਗੱਡੀ ਘਬਰ- ਸਭ ਤੋਂ ਪਹਿਲਾਂ ਘਬਰਾਉਣ ਦੀ ਲੋੜ ਨਹੀਂ ਹੈ ਚੀਜ਼, ਹਨਾ।
ਹਾਂ।
ਸੰਯਮ ਨਾਲ ਤੁਸੀਂ ਪਹਿਲਾਂ ਤਾਂ ਉਹ ਚੈੱਕ ਕਰੋ, ਉਹ ਵੈਬਸਾਈਟ ਤੇ ਜਾਓ, ਸਰਕਾਰ ਦੀ ਵੈਬਸਾਈਟ ਤੇ ਜਾਓ, ਗੱਡੀ ਦੇ ਨੰਬਰ ਭਰੋ, ਤੁਹਾਡਾ ਉੱਥੇ ਆ ਜਾਊ ਚਲਾਨ ਕੱਟਿਆ ਗਿਆ ਕਿ ਨਹੀਂ ਕੱਟਿਆ ਗਿਆ।
ਬਿਲਕੁਲ ਬਾਈ। ਜੀ।
ਇਹ ਨ- ਜਿੰਨੇ ਵੀ ਹੈਗੇ ਨਾ ਨੈਟਵਰਕ ਚੱਲਦੇ ਆ, ਇਹ ਨਵੇਂ ਤਰੀਕੇ ਨਾਲ ਬਦਲਦੇ ਹੀ ਰਹਿੰਦੇ ਆ। ਕਿਤੇ ਕਿਤੇ ਹੁਣ ਆਧਾਰ ਕਾਰਡ ਜਦੋਂ ਅਪਡੇਟ ਹੋਣ ਲੱਗੇ ਸੀ, ਉਦੋਂ ਉਹ ਸਕੈਨ ਕਰਨ ਲੱਗ ਗਏ, ਫਿਰ ਪੈਨ ਕਾਰਡ ਨਵੇਂ ਬਣਨ ਲੱਗੇ ਸੀਗੇ, ਉਹ ਉਹਦੇ ਕਰ ਲਿਆ, ਹਨਾ।
ਜੀ ਬਾਈ। ਉਹ ਕਰਨ ਲੱਗ ਗਏ, ਹਾਂਜੀ।
ਵੀ ਕਈ ਭੋਲੇ ਭਾਲੇ ਲੋਕੀ ਸ਼ਿਕਾਰ ਹੋ ਜਾਂਦੇ ਆ, ਹਨਾ।
ਬਿਲਕੁਲ ਬਾਈ ਜੀ।
ਤੇ ਦੂਜੇ ਪਾਸੇ ਵੀ ਪਿਛਲੇ ਆਪਾਂ ਇਹ ਵੀ ਗੱਲ ਕੀਤੀ ਸੀ ਵੀ ਜਿਹੜਾ ਸੋਸ਼ਲ ਮੀਡੀਆ ਤੇ ਤਾਂ ਜਿੰਨਾ ਤੁਸੀਂ ਸਾਵਧਾਨ ਰਹੋਗੇ, ਲਿੰਕਾਂ ਤੋਂ ਸਾਵਧਾਨ ਰਹੋਗੇ ਤੇ ਉਹ ਵਧੀਆ।
ਉਹ ਵਧੀਆ। ਤੇ ਲਗਾਤਾਰ ਬਹੁਤ ਸਾਰੇ ਸਕੈਮ ਜਿਹੜੇ ਚੱਲ ਰਹੇ ਹੈਗੇ, ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਹੈ। ਜਗਤਾਰ ਸਿੰਘ ਬਾਈ ਜੀ ਨੇ ਬੜਾ ਸਾਨੂੰ ਖੁੱਲ੍ਹ ਕੇ ਵਿਸਥਾਰ ਨਾਲ ਸਮਝਾਇਆ, ਤਾਂ ਮੈਂ ਹੋਰ ਜਾਣਕਾਰੀ ਲਊਂਗਾ ਬਾਈ, ਇੱਦਾਂ ਦੇ ਜਿਹੜੇ ਸਕੈਮ ਲਗਾਤਾਰ ਚੱਲਦੇ ਹੈਗੇ ਆ, ਉਹਨਾਂ ਤੋਂ ਬਚਿਆ ਕਿੱਦਾਂ ਜਾ ਸਕਦਾ? ਜਿਹੜੇ ਆਪਾਂ ਜੇ ਮੰਨ ਲਓ ਮੈਨੂੰ ਕੋਈ ਇਹੋ ਜਿਹੀ ਇਨਫੋਰਮੇਸ਼ਨ ਆਉਂਦੀ ਹੈ ਤੇ ਇੱਕੋ ਦਮ ਮੇਰੇ ਵਰਗਾ ਬੰਦਾ ਘਬਰਾ ਜਾਂਦਾ, ਤੇ ਉਸ ਸਮੇਂ ਬੰਦੇ ਦਾ ਮਾਈਂਡਸੈਟ ਕਿੱਦਾਂ ਦਾ ਹੋਣਾ ਚਾਹੀਦਾ ਤੇ ਉਹਨੂੰ ਕੀ ਕਰਨਾ ਚਾਹੀਦਾ ਤੁਹਾਡੇ ਅਕੋਰਡਿੰਗ?
ਪਹਿਲੀ ਗੱਲ ਤਾਂ ਆਪਾਂ ਇਹ ਗੱਲ ਕਵਾਂਗੇ, ਜੇਕਰ ਤੁਸੀਂ ਸੋਸ਼ਲ ਮੀਡੀਆ ਜਾਂ ਕਈ ਲੋਕ ਹੁੰਦੇ ਨਹੀਂ ਵੀ ਇੰਨਾ ਯੂਜ਼ ਕਰ ਸਕਦੇ ਨਾ, ਉਹ ਆਪਦਾ ਸਿੰਪਲ ਫੋਨ ਰੱਖਣਾ, ਠੀਕ ਹੈ।
ਜੀ ਬਾਈ।
ਉਹਦੇ ਵਿੱਚ ਜਿਹੜਾ ਬੈਂਕ ਵਾਲਾ ਥੋੜਾ ਮੇਨ ਕੀ ਥੋੜਾ ਬੈਂਕ ਵਾਲਾ ਨੰਬਰ ਹੈ ਜਿਹੜਾ, ਹਨਾ, ਨੰਬਰ ਉਹਦਾ ਤੁਹਾਨੂੰ ਸੇਵ ਸਭ ਤੋਂ ਪਹਿਲਾਂ ਚਾਹੀਦਾ, ਠੀਕ ਹੈ।
ਬੈਂਕ ਵਾਲਾ ਨੰਬਰ, ਹਾਂਜੀ। ਬਿਲਕੁਲ।
ਜਿਵੇਂ ਹੁਣ ਆਪਾਂ ਹੈਗੇ ਆ, ਆਪਣੀ ਉਮਰ ਹੈਗੀ ਆ, ਆਪਾਂ ਆਪਾਂ ਵੀ ਮੰਨ ਲਓ ਮੈਨੂੰ ਤੇਰਾ ਨਾਲ ਲੈਂਦਾ, ਮੇਰਾ ਫਰਜ਼ ਬਣਦਾ ਮੈਂ ਤੈਨੂੰ ਕਲੀਅਰ ਕਰਾਂ ਵੀ ਤੈਨੂੰ ਪੁੱਛਾਂ ਵੀ ਇਹ ਚੀਜ਼ ਹੈ ਕਿ ਨਹੀਂ।
ਹਾਂਜੀ। ਬਿਲਕੁਲ।
ਇਹ ਚੀਜ਼ ਸੰਗਣ ਦੀ ਕੋਈ ਲੋੜ ਨਹੀਂ, ਕਿਉਂਕਿ ਪਿਛਲੇ ਸਮੇਂ ਆਇਆ ਕਿ ਤੁਹਾਡੇ ਜਿਵੇਂ ਸੀਗਾ ਵੀ ਤੁਹਾਡੇ ਉਹਦਾ ਐਕਸੀਡੈਂਟ ਹੋ ਗਿਆ, ਉਹਤੇ ਪਰਚਾ ਹੋ ਗਿਆ, ਉਹਨਾਂ ਘਬਰਾ ਜਾਂਦਾ ਉਸ ਚੀਜ਼, ਹਨਾ।
ਬਿਲਕੁਲ ਬਾਈ। ਘਬਰਾ ਜਾਂਦਾ ਜੀ ਬਾਈ।
ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਇਹ ਤੁਹਾਨੂੰ ਜੇ ਕੋਈ ਸਹੀ ਹੋਊਗੀ ਨਾ, ਤੁਹਾਡੇ ਘਰੇ ਆਊ ਚੀਜ਼।
ਹਾਂਜੀ।
ਜੇ ਮਤਲਬ ਪਰਚਾ ਹੋਊਗਾ, ਜੋ ਕਾਰਵਾਈ ਹੋਊਗੀ ਤੁਹਾਡੇ ਤੇ, ਉਹ ਘਰੇ ਆਊਗੀ, ਜਾਂ ਤੁਹਾਨੂੰ ਕਹਿਣਗੇ ਥਾਣੇ ਆ ਜਾਓ, ਲੋਕਲ ਆਊਗਾ ਨਾ, ਉਹ 'ਚ ਜਾਊਗੀ।
ਘਰੇ ਆਓਗੇ।
ਇਹ ਨਹੀਂ ਵੀ ਤੁਹਾਨੂੰ ਪੈਸੇ ਪੈਸੇ ਕੋਈ ਨਹੀਂ ਮੰਗਦਾ ਫੋਨ ਤੇ।
ਹਾਂਜੀ।
ਇਹ ਜੀ ਗੱਲ ਤੇ ਵੀ ਕਾਰਨ ਕੀ ਵੀ ਇਹ ਸਭ ਤੋਂ ਪਹਿਲਾਂ ਵੀ ਆਪਾਂ ਸਾਵਧਾਨੀ ਵਰਤ ਗਏ। ਫਿਰ ਦੂਜੀ ਗੱਲ ਆ ਵੀ ਜੇਕਰ ਆਪਣੇ ਕੋਲ ਫੋਨ ਇੱਕ ਹੈਗਾ, ਉਹਦੇ ਵਿੱਚ ਆਪਾਂ ਕੋਈ ਕੋਈ ਵੀ ਅਜਿਹਾ ਲਾਲਚ ਵਾਲਾ ਐਪਲੀਕੇਸ਼ਨ ਜਾਂ ਕੋਈ ਕਰੰਸੀ, ਕ੍ਰਿਪਟੋ ਕਰੰਸੀ ਵਾਲੀ ਜਾਂ ਕਿੰਨੀਆਂ ਵੀ ਇਹ ਕੰਮ ਹੈਗੀਆਂ ਐਪ, ਹਨਾ, ਉਹਨਾਂ ਨੂੰ ਤੁਸੀਂ ਅਵੋਇਡ ਕਰੋ, ਠੀਕ ਆ, ਕਿਉਂਕਿ ਉਹਨਾਂ ਤੁਸੀਂ ਜਾਓਗੇ ਤੁਹਾਡੀ ਸਿਕਿਉਰਿਟੀ ਉਹ ਸਾਰੀ ਮੰਗਦੇ ਨੇ, ਹਨਾ, ਉਹ ਕਰੋਗੇ।
ਹਾਂ। ਐਪਸ ਹੈਗੇ, ਹਾਂਜੀ। ਮੰਗਦੇ ਆ, ਬਿਲਕੁਲ ਬਾਈ ਜੀ।
ਇਸ ਕਰਕੇ ਤੁਸੀਂ ਕੋਈ ਵੀ ਇਹੋ ਜਿਹੀ ਐਪਲੀਕੇਸ਼ਨ ਨਾ ਯੂਜ਼ ਕਰੋ, ਠੀਕ ਹੈ, ਜਿਹਦੇ ਤੁਹਾਡਾ ਸਾਰਾ ਖਾਤਾ ਜਾਂਦਾ ਹੋਵੇ, ਤੁਹਾਡੀ ਚੀਜ਼ ਜਾਂਦੀ ਹੋਵੇ, ਮੋਬਾਈਲ ਨੰਬਰ ਜਾਂਦਾ ਹੋਵੇ, ਹਨਾ।
ਬਿਲਕੁਲ ਜੀ।
ਜੇ ਯੂਜ਼ ਕਰਨੀ ਹੈ ਤੇ ਉਹਦੇ ਵਿੱਚ ਨੰਬਰ ਜਾਂ ਈਮੇਲ ਆਈਡੀ ਉਹ ਪਾਓ ਜਿਹੜੀ ਤੁਹਾਡੀ ਕਿਸੇ ਨਾਲ ਅਟੈਚ, ਹਨਾ।
ਹਾਂ,
ਕਿਉਂਕਿ ਜਿਵੇਂ ਪਿਛਲੇ ਸਾਨੂੰ ਖਾਤੇ 'ਚ ਮੈਸੇਜ ਆਇਆ, ਉਹਦੇ 'ਚ ਸਾਡਾ ਖਾਤਾ ਨੰਬਰ ਵੀ, ਮੋਬਾਈਲ ਨੰਬਰ ਵੀ, ਨਾਮ ਸਾਰਾ ਕੁਝ ਆਇਆ, ਹਨਾ।
ਮੋਬਾਈਲ ਨੰਬਰ ਵੀ ਸਾਰਾ, ਹਾਂਜੀ।
ਹੁਣ ਜਿਹੜਾ ਚਲਾਨ ਆਉਂਦਾ, ਉਹਦੇ ਲਈ ਤੁਹਾਡਾ ਗੱਡੀ ਨੰਬਰ, ਤੁਹਾਡਾ ਨਾਂ, ਤੁਹਾਡਾ ਐਡਰੈਸ ਸਾਰਾ ਆਉਂਦਾ।
ਕਿਉਂਕਿ ਸਕੈਮ ਕਰਨ ਵਾਲਾ ਕੋਈ ਐ ਕੱਚਾ ਖਿਡਾਰੀ ਨਹੀਂ ਹੁੰਦਾ, ਪੱਕੇ ਕੰਮ ਕਰਕੇ ਚੱਲਦਾ ਉਹ।
ਹਾਂ ਹਾਂ, ਉਹ ਸਾਰਾ ਕਰਦੇ ਨੇ। ਇਸ ਕਰਕੇ ਨਾ ਇਹ ਚੀਜ਼ਾਂ ਤੇ ਬੜੀ ਇਹ ਧਿਆਨ ਰੱਖਣ ਦੀ ਲੋੜ ਹੈਗੀ ਆ।
ਹਾਂ,
ਪਹਿਲੀ ਗੱਲ ਤਾਂ ਲਾਲਚ ਨਾ ਕਰੋ ਕਿਸੇ ਵੀ ਚੀਜ਼ ਦਾ। ਫੇਸਬੁੱਕ ਦੇ ਤਰੀਕੇ ਬੜੇ ਨੇ, ਤੁਹਾਨੂੰ ਲਾਲਸਾ ਦੇਣਗੇ, ਗੱਲਾਂ ਕਰੋ ਸਾਡੇ ਨਾਲ, ਸਾਡੇ ਨਾਲ ਸੈਕਸੀ ਗੱਲਾਂ ਕਰੋ, ਸਾਡੇ ਨਾਲ ਚੈਟ ਕਰੋ ਨਾ, ਉਹ ਲਾਲਚ ਦੇ ਦੇਣਗੇ, ਉਹ ਤੇ ਠੱਗ ਲੈਂਦੇ ਨੇ।
ਬਿਲਕੁਲ। ਹਾਂ,
ਪਰ ਰੌਲਾ ਕੀ ਹੈ, ਸਭ ਤੋਂ ਵਧੀਆ ਤਰੀਕਾ ਬਚਣ ਦਾ ਇਹੀ ਹੈ ਕਿ ਤੁਸੀਂ ਇਹਨਾਂ ਕੰਮਾਂ ਤੋਂ ਜਿੰਨਾ ਵੀ ਗੁਰੇਜ਼ ਕਰ ਸਕਦੇ ਆ, ਤੁਸੀਂ ਆਪਦੀ ਮਿਹਨਤ ਵੱਲ ਧਿਆਨ ਦਿਓ ਤੇ ਤੁਹਾਨੂੰ ਇਹ ਚੱਕਰਾਂ ਦੀ ਲੋੜ ਹੀ ਨਹੀਂ।
ਉਹ ਕਰੋ। ਬਿਲਕੁਲ ਬਾਈ। ਸੋ ਤੁਸੀਂ ਬਹੁਤ ਸਾਰੀਆਂ ਗੱਲਾਂ ਹਨਾ ਆਪਾਂ ਜਗਤਾਰ ਸਿੰਘ ਬਾਈ ਉਹਨਾਂ ਨਾਲ ਸ਼ੇਅਰ ਕੀਤੀਆਂ ਤੇ ਉਹਨਾਂ ਕੋਲ ਸਮਝਣ ਦੀ ਕੋਸ਼ਿਸ਼ ਵੀ ਕੀਤੀ ਵੀ ਕਿੱਦਾਂ ਇਸ ਸਕੈਮ ਤੋਂ ਬਚ ਸਕਦੇ ਹੈਗੇ ਆ। ਸੋ ਤੁਹਾਨੂੰ ਵੀ ਸਾਰਿਆਂ ਨੂੰ ਗੁਜ਼ਾਰਿਸ਼ ਹੈਗੀ ਆ, ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਲੋਕ ਜਿਹੜੇ ਹੈਗੇ ਆ ਜ਼ਿਆਦਾ ਅਵੇਅਰ ਹੋਣ, ਕਿਉਂਕਿ ਮੈਂ ਮੰਨਦਾ ਸੀ ਮੰਨਦਾ ਕਿ ਹਰ ਬੰਦਾ ਅੱਜ ਕੱਲ੍ਹ ਸਮੇਂ 'ਚ ਬਹੁਤ ਸਿਆਣਾ, ਪਰ ਥੋੜੀ ਜਿਹੀ ਸਿਆਣਪ ਜਦੋਂ ਆਪਾਂ ਕਿਸੇ ਕੋਲੋਂ ਗੇਨ ਕਰਦੇ ਆ ਨਾ, ਕੋਈ ਚੀਜ਼ ਸਿੱਖਦੇ ਆ, ਤਾਂ ਸਾਡੇ ਲਈ ਵੀ ਬਹੁਤ ਫਾਇਦਾ ਹੁੰਦਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਤੇ ਸੁਝਾਅ ਕਮੈਂਟ ਬਾਕਸ ਵਿੱਚ ਜ਼ਰੂਰ ਦਿਆ ਕਰੋ ਤਾਂ ਜੋ ਅਸੀਂ ਵਧੀਆ ਕੰਟੈਂਟ ਤੁਹਾਡੇ ਸਾਹਮਣੇ ਪੇਸ਼ ਕਰ ਸਕੀਏ। ਸੋ ਤਦ ਤੱਕ ਤੁਹਾਨੂੰ ਰੱਬ ਰਾਖਾ ਜੀ, ਦੇਖਦੇ ਰਹੋ Khabarnama ਤੇ ਜੁੜੇ ਰਹੋ Khabarnama ਦੇ ਨਾਲ।